ਹਾਂਜੀ, ਸਤਿ ਸ਼੍ਰੀ ਅਕਾਲ ਜੀ, ਸਵਾਗਤ ਆ ਤੁਹਾਡਾ ਚੈਨਲ ਦੇ ਉੱਤੇ। ਅੱਜ ਵੀਰੇ ਉਨੱਤੀ ਤਰੀਕ ਹੋ ਗਈ ਤੇ ਇੰਨਾ ਕੁ ਸੋਹਣਾ ਮੌਸਮ ਹੋ ਗਿਆ। ਜਦੋਂ ਪਹਿਲਾਂ ਖੇਤ ਜਾਈਦਾ ਸੀ ਅੱਜ ਤੋਂ ਤਿੰਨ ਚਾਰ ਦਿਨ ਪਹਿਲਾਂ, ਉਦੋਂ ਐਂ ਲੱਗਦਾ ਸੀ ਵੀ ਕਣਕ ਤਾਂ ਵਿਸਾਖੀ ਤੋਂ ਪਹਿਲਾਂ ਹੀ ਆ ਗਈ, ਚਾਰ ਪੰਜ ਦਿਨ ਪਹਿਲਾਂ ਮਸ਼ੀਨਾਂ ਚੱਲ ਪੈਣਗੀਆਂ ਆਪਣੇ ਵੀ। ਪਰ ਹੁਣ ਜਿਹੜੀ ਹਵਾ ਹਲਾਰੇ ਤੁਸੀਂ ਦੇਖ ਰਹੇ ਹੋ ਹਨਾ, ਟੈਂਪਰੇਚਰ ਦੇ ਵਿੱਚ ਗਿਰਾਵਟ ਹੋਈ ਆ। ਤੁਸੀਂ ਐਂ ਮੰਨ ਲਓ, ਮੈਂ ਰੀਲ ਵੀ ਪਾਈ ਸੀ, ਸ਼ਾਰਟ ਵੀ ਪਾਇਆ ਸੀ ਵੀ ਜਿਵੇਂ ਜਿਵੇਂ ਆਪਣੇ ਕੋਲੇ ਹੁਣ ਮੌਸਮ ਘਟਿਆ, ਜਿੰਨੇ ਦਿਨ ਇਹ ਮੌਸਮ ਘਟ ਗਿਆ ਉਨੇ ਮਣ ਤੁਸੀਂ ਕਣਕ ਦਾ ਝਾੜ ਆ ਜਿਹੜਾ ਉਹ ਪਲੱਸ ਕਰੀ ਚੱਲਿਓ। ਇੱਕ ਇੱਕ ਦਿਨ ਦੇ ਵਿੱਚ ਮਣ ਮਣ ਕਣਕ ਆ ਜਿਹੜਾ ਉਹ ਕਣਕਾਂ ਅਡਾਪਟ ਕਰੀ ਜਾਣਗੀਆਂ, ਕਣਕ ਦਾ ਝਾੜ ਵਧੀ ਜਾਣਾ। ਤੇ ਬਾਕੀ ਝੋਨੇ ਦੇ ਵਿੱਚ ਵੀਡੀਓ ਜ਼ਰੂਰ ਪਾਵਾਂਗੇ ਅਸੀਂ ਵੀ ਕਿਹੜਾ ਬੀਜ ਲਾਈਏ। ਬਹੁਤ ਭਰਾਵਾਂ ਦੇ ਮੈਸੇਜ ਆਉਂਦੇ ਆ ਹਨਾ, ਸਾਵਾ ਬਾਰੇ ਵੀ ਦੱਸਾਂਗੇ ਬਈ ਸਾਰਾ, ਅਠਾਈ ਪੀ ਸਤਾਹਠ ਬਾਰੇ ਵੀ ਦੱਸਾਂਗੇ, ਪੀ ਆਰ ਇੱਕ ਸੌ ਬੱਤੀ ਬਾਰੇ ਵੀ ਦੱਸਾਂਗੇ, ਸੀ ਆਰ ਦੋ ਸੌ ਬਾਰਾਂ, ਸਾਰਿਆਂ ਬਾਰੇ ਦੱਸਾਂਗੇ ਬਈ ਵੀ ਕਿਹੜੀ ਵੈਰਾਈਟੀ ਲਾਉਣੀ ਚਾਹੀਦੀ ਹੈ, ਕਿਹੜੀ ਨਹੀਂ ਲਾਉਣੀ ਚਾਹੀਦੀ। ਬਾਸਮਤੀ ਬਾਰੇ ਵੀ ਗੱਲਾਂ ਕਰਾਂਗੇ, ਜੁੜੇ ਰਹੋ ਚੈਨਲ ਦੇ ਨਾਲ। ਜਿੰਨਾ ਕੁ ਮੇਰਾ ਝਾੜ ਹੋਇਆ, ਕਣਕ ਮੈਂ ਬੀਜੀ ਹੋਈ ਆ, ਅੱਠ ਸੌ ਛੱਬੀ ਵੀ ਬੀਜੀ ਆ, ਤਿੰਨ ਸੌ ਸਤਾਈ ਵੀ ਬੀਜੀ ਆ, ਇੱਕ ਸੌ ਸਤਾਸੀ ਵੀ ਬੀਜੀ ਆ, ਦੋ ਸੌ ਬਾਈ ਵੀ ਬੀਜੀ ਆ, ਤੇ ਖਾਣ ਵਾਲੀਆਂ ਕਣਕਾਂ ਵੀ ਬੀਜੀਆਂ ਹੋਈਆਂ ਕਿਸਮਾਂ। ਸਾਰਿਆਂ ਬਾਰੇ ਦੱਸਾਂਗੇ ਵੀ ਕਿੰਨਾ ਕੁ ਝਾੜ ਨਿਕਲਦਾ ਐਤਕੀ। ਪਰ ਝਾੜ ਦੇ ਜੇ ਮੌਸਮ ਤੇ ਡਿਪੈਂਡ ਰਹੀਏ, ਕਣਕਾਂ ਤਕਰੀਬਨ ਸਾਰੀਆਂ ਖੜੀਆਂ ਨੇ ਹਲੇ ਤੱਕ, ਦਾਤੇ ਦੀ ਮਿਹਰ ਆ। ਅੱਗੇ ਵੀ ਵਾਹਿਗੁਰੂ ਕਿਰਪਾ ਕਰੇ, ਗੁਰੂ ਅਮਰਦਾਸ, ਕਿ ਸਾਰਿਆਂ ਦੀਆਂ ਕਣਕਾਂ ਝਾੜ ਵਧੀਆ ਹੋਣ, ਕਿਉਂਕਿ ਬਹੁਤ ਸੁਪਨੇ ਹੁੰਦੇ ਆ ਫਸਲ ਦੇ ਉੱਤੇ ਸਾਰਿਆਂ ਦੇ ਹਨਾ। ਤੇ ਕਣਕਾਂ ਮੌਸਮ ਸਾਥ ਦੇ ਰਿਹਾ ਆਪਣਾ। ਬਾਕੀ ਨਾ ਕਈ ਭਰਾ ਵੀਡੀਓ ਪਾਉਂਦੇ ਆ ਵੀ ਬੱਲੀ ਦੇ ਵਿੱਚ ਦਾਣੇ ਕੱਢ ਕੇ ਇਹਦੇ ਅਠੱਤਰ ਦਾਣੇ ਹੋ ਗਏ, ਇਹਦੇ ਸਤਾਸੀ ਦਾਣੇ ਹੋ ਗਏ। ਵੀਰੇ ਆਹ ਜਿਹੜੇ ਉਤਲੇ ਦਾਣੇ ਨੇ ਇਹ ਬਰੀਕ ਹੁੰਦੇ ਆ, ਜਿਹੜੇ ਥੱਲੜੇ ਦਾਣੇ ਨੇ ਇਹ ਥੋੜੇ ਜਿਹੇ ਮੋਟੇ ਹੁੰਦੇ ਆ। ਤਾਂ ਦਾਣਿਆਂ ਦੀ ਕੁਆਂਟਿਟੀ ਦੇ ਨਾਲ ਝਾੜ ਨਹੀਂ ਆਉਂਦਾ, ਦਾਣੇ ਦੀ ਕੁਆਲਿਟੀ ਦੇ ਹਿਸਾਬ ਨਾਲ ਝਾੜ ਆਉਂਦਾ। ਜਿਹਦੇ ਦਾਣੇ 'ਚ ਜਿਹੜੀ ਕਣਕ ਵਧੀਆ ਆਪਣੀ, ਵਾਹਣ ਤੁਹਾਡਾ ਵਧੀਆ, ਉਹਦੇ ਦਾਣੇ ਦੇ ਵਿੱਚ ਵਜਨ ਵੀ ਨਿੱਗਰ ਹੁੰਦਾ ਹਨਾ। ਜਿਵੇਂ ਅੱਠ ਸੌ ਛੱਬੀ ਦੇ ਦਾਣਾ ਮੋਟਾ ਵੀ ਆ ਤੇ ਉਹਦੇ 'ਚ ਵਜਨਦਾਰ ਵੀ ਆ, ਇੱਕ ਸੌ ਸਤਾਸੀ ਦਾ ਦਾਣਾ ਮੋਟਾ ਵੀ ਆ ਤੇ ਵਜਨਦਾਰ ਵੀ ਆ, ਤਿੰਨ ਸੌ ਸਤਾਈ ਦਾ ਵੀ ਇਹੀ ਹਾਲ ਆ। ਇਹ ਨਹੀਂ ਕਹਿ ਸਕਦੇ ਵੀ ਆਪਣੇ ਕੋਲੇ ਬੱਲੀ ਲੰਮੀ ਆ ਹਨਾ, ਕਈ ਵਾਰੀ ਇਹਨਾਂ ਦੇ ਵਿੱਚ ਜਿਹੜਾ ਗੈਪ ਆ ਉਹ ਘੱਟ ਹੁੰਦਾ, ਕਈ ਵਾਰੀ ਬੱਲੀ ਲੰਮੀ ਹੋਣ ਕਰਕੇ ਆ ਵਿੱਚ ਵਾਲਾ ਗੈਪ ਵੀ ਘੱਟ ਜਾਂਦਾ, ਦਾਣੇ ਉਹਨਾਂ ਦੀ ਕੁਆਲਿਟੀ ਦੇ ਵਿੱਚ ਉਨੇ ਹੀ ਹੁੰਦੇ ਨੇ। ਕਈ ਵਾਰੀ ਦਾਣੇ ਬਰੀਕ ਹੁੰਦੇ ਆ ਜ਼ਿਆਦੇ, ਉਹ ਚਾਹੇ ਤੁਸੀਂ ਪੰਜਾਹ ਦਾਣੇ ਲੈ ਲਿਓ, ਚਾਹੇ ਤੁਸੀਂ ਸੱਤਰ ਦਾਣੇ ਲੈ ਲਿਓ, ਦੋਨਾਂ ਦਾ ਵਜਨ ਇੱਕ ਹੀ ਆਊਗਾ, ਸੇਮ ਹੀ ਆਊਗਾ। ਝੋਨੇ ਦੇ ਵਿੱਚ ਹੋਇਆ ਸੀ ਆਪਣੇ ਨਾਲ ਵੀ ਟਰਾਲੀਆਂ ਬਹੁਤ ਨਿਕਲੀਆਂ, ਬਹੁਤ ਨਿਕਲੀਆਂ, ਪਰ ਵਜਨ ਘੱਟ ਗਿਆ। ਉਹ ਸਾਰਾ ਟੈਂਪਰੇਚਰ ਦੇ ਸਾਰੇ ਸੀ ਦਸ ਦਸ ਮਣ ਉੱਡ ਗਿਆ ਸੀਗਾ ਹਨਾ। ਵੇਟ ਨੇ ਹੀ ਰੇਟ ਦੇਣਾ ਆਪਾਂ ਨੂੰ, ਜੇ ਵੇਟ ਆ ਤਾਂ ਰੇਟ ਆ।
ਸਿੱਧੀ ਜਿਹੀ ਗੱਲ ਆ ਬਈ, ਹਨਾ। ਤੇ ਕਣਕ ਦੇ ਵਿੱਚ ਨੋ ਡਾਊਟ ਵੀ ਦਾਣਿਆਂ ਦੀ ਵੀ ਇੰਪੋਰਟੈਂਸ ਹੈਗੀ ਆ, ਪਰ weight ਦੀ ਬਹੁਤ ਜ਼ਿਆਦਾ ਇੰਪੋਰਟੈਂਸ ਹੈ, ਕੁਆਲਿਟੀ ਬਹੁਤ ਜ਼ਿਆਦਾ ਮੈਟਰ ਕਰਦੀ ਹੈ। ਇਹ ਕੁਆਲਿਟੀ ਹੁਣ ਉਦੋਂ ਆਊਗੀ ਹਿਸਾਬ ਦੇ ਵਿੱਚ ਜਦੋਂ ਕੰਡੇ ਤੇ ਤੁਲਿਆ, ਗੱਟੇ ਭਰੇ, ਬੋਰੀਆਂ ਭਰੀਆਂ, ਹਨਾ। ਤੇ ਜਿਨ੍ਹਾਂ ਨੇ ਐਨ ਪੀ ਕੇ ਸਪਰੇਹਾਂ, ਚੰਗੀਆਂ ਤੱਤਾਂ ਵਾਲੀਆਂ ਸਪਰੇਹਾਂ ਕੀਤੀਆਂ, ਜਿਨ੍ਹਾਂ ਨੇ ਨਹੀਂ ਵੀ ਕੀਤੀਆਂ, ਉਹ ਅਸਲ ਅਸਲ ਹੁਣ ਮੌਸਮ ਹੀ ਜਿਹੜਾ ਇੰਨਾ ਕੁ ਗੁਣਕਾਰੀ ਹੋ ਗਿਆ, ਸਾਰੀਆਂ ਤੱਤਾਂ ਵਾਲੀਆਂ ਸਪਰੇਹਾਂ ਤੋਂ ਭਾਰੂ ਪੈ ਚੁੱਕਿਆ ਤੇ ਸਾਰਾ ਕਿਸਾਨ ਵਾਧੂ ਮੌਸਮ ਹੈ ਇਹ। ਤੇ ਪਰਮਾਤਮਾ ਇਦਾਂ ਹੀ ਮਿਹਰ ਰੱਖੇ। ਬਾਕੀ ਕਮੈਂਟ ਜ਼ਰੂਰ ਕਰਿਓ ਬਾਈ ਤੁਸੀਂ। ਇੱਕ ਮੈਂ ਪਾਣੀ ਦੀ ਗੱਲ ਜ਼ਰੂਰ ਕਹੀ ਸੀ ਬਾਈ, ਤੇ ਉਹ ਵੀਡੀਓ ਵੀ ਕਾਫੀ ਆਪਣੀਆਂ ਚੱਲੀਆਂ, ਮੈਸੇਜ ਵੀ ਆਏ। ਵੀਰੇ ਮੈਂ ਹੁਣ ਫੇਰ ਕਹਿਣਾ ਵੀ ਪਾਣੀ ਹੈ ਜਿਹੜਾ ਉਹ ਘੱਟੋ ਘੱਟ ਤੀਹ ਤੋਂ ਪੈਂਤੀ ਦਿਨ ਪਹਿਲਾਂ ਕਣਕ ਨੂੰ ਬੰਦ ਕਰਨਾ ਜ਼ਰੂਰੀ ਹੁੰਦਾ। ਜਿਹੜੇ ਪਾਣੀ ਹਜੇ ਵੀ ਲਾਈ ਜਾਂਦੇ ਨੇ ਵੀ ਮੌਸਮ ਗਰਮ ਹੈ ਬਾਈ, ਜਾਂ ਨਹਿਰ ਦੀਆਂ ਵਾਰੀਆਂ ਦੇਖ ਕੇ ਲਾਈ ਜਾਂਦੇ ਨੇ, ਜਾਂ ਦੇਖੋ ਦੇਖੀ ਲਾਈ ਜਾਂਦੇ ਨੇ, ਉਹਨਾਂ ਨੂੰ ਮੈਂ ਦੱਸਣਾ ਚਾਹੂੰਗਾ ਵੀ ਤੁਹਾਡੀ ਕਣਕ ਹੈ ਜਿਹੜੀ ਪੰਜ ਸੱਤ ਮਣ ਤਾਂ ਗਈ ਮਿੱਤਰੋ। ਵਿੱਚੋਂ ਕਈ ਥਾਵਾਂ ਤੇ ਦੌਗੀਆਂ ਵੀ ਬੈਠਣਗੀਆਂ, ਜੜ ਵੀ ਹਿੱਲੂਗੀ। ਆ ਹੁਣ ਹਵਾ ਚੱਲ ਪਈ, ਜਿਨ੍ਹਾਂ ਨੇ ਤਾਜ਼ਾ ਤਾਜ਼ਾ ਪਾਣੀ ਲਾਇਆ ਜਾਂ ਪੱਤਰ ਚੜਾ ਕੇ ਪਾਣੀ ਲਾਇਆ, ਉਹਨਾਂ ਦੀਆਂ ਕਣਕਾਂ ਡਿੱਗਣਗੀਆਂ ਵੀ, ਹਨਾ। ਤੇ ਇਹ ਬਹੁਤ ਚੀਜ਼ਾਂ ਮੈਟਰ ਕਰਦੀਆਂ ਹੁੰਦੀਆਂ। ਬਾਕੀ ਸਿਆਣਿਆਂ ਦਾ ਤਜਰਬਾ ਬਾਈ, ਜਿਵੇਂ ਆਪਣੇ ਦਾਦੇ ਪੜਦਾਦੇ ਕਰਦੇ ਆਏ ਨੇ, ਕੋਈ ਅੱਜ ਦੀ ਤਾਂ ਖੇਤੀ ਕਰਨ ਨਹੀਂ ਲੱਗਿਆ, ਅਸੀਂ ਵੀ ਉਹਨਾਂ ਤੋਂ ਸਿੱਖਦੇ ਰਹਿੰਦੇ ਆ ਤੇ ਆਪਦਾ ਤਜਰਬਾ ਜਿਹੜਾ ਸਾਂਝਾ ਕਰਦੇ ਆ। ਕੋਈ ਇਹ ਤਾਂ ਹੈ ਨਹੀਂਗਾ ਵੀ ਅਸੀਂ ਖੇਤੀ ਨਹੀਂ ਕਰਦੇ, ਕਿਸੇ ਦੇ ਖੇਤ 'ਚ ਜਾ ਕੇ ਵੀਡੀਓ ਪਾਤੀ, ਹਨਾ। ਜਿੰਨਾ ਕੁ ਪ੍ਰੈਕਟੀਕਲ ਕਰਦੇ ਉਹਨਾਂ ਕੁ ਵੀਡੀਓ ਪਾਉਣੇ ਆ। ਬਾਕੀ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਬਈ ਜੇ ਗੱਲਾਂ ਵਧੀਆ ਲੱਗਦੀਆਂ ਨੇ, ਤੇ ਝੋਨੇ ਦੀਆਂ ਵੀਡੀਓ ਹੁਣ ਪਾਉਂਦੇ ਰਹਾਂਗੇ ਲਗਾਤਾਰ, ਬੀਆਂ ਦੀਆਂ, ਤੇ ਜੁੜੇ ਰਹੋ ਬਈ। Thank you so much.